ਹਾਂਜੀ ਸਰ, ਕੀ ਨਾਮ ਆ?
ਮੇਰਾ ਨਾਮ ਬਲਜੀਤ ਸਿੰਘ ਜੀ ਹੈ ਜੀ।
ਬਲਜੀਤ ਸਿੰਘ ਜੀ, ਇੱਕ ਬੜੀ ਹਫੜਾ ਦਫੜੀ ਮਚੀ ਹੋਈ ਹੈ ਕਿ ਪੰਦਰਾਂ ਤੋਂ ਲੈ ਕੇ ਬਾਈ ਤੱਕ ਬੰਦ ਰਹਿਣਗੇ, ਉਹਦੇ ਬਾਰੇ ਜਰਾ ਖੁਲਾਸਾ ਕਰੋ।
ਨਹੀਂ, ਬੰਦ ਨਹੀਂ ਰਹੇ ਸਰ। ਪੰਦਰਾਂ ਤਰੀਕ ਨੂੰ ਹੋਣੇ ਸੀ ਬੰਦ, ਪਰ ਸਾਡੇ ਪ੍ਰਧਾਨ ਜੀ ਕਹਿੰਦੇ ਨਹੀਂ ਵੀ ਕੈਂਸਲ ਕਰਤਾ। ਇਸ ਤੋਂ ਬਾਅਦ ਬਾਈ ਨੂੰ ਕਹਿ ਸਕ ਸਕਦੇ ਜੀ, ਜਿਵੇਂ ਆਪਾਂ ਨੂੰ ਪਿੱਛੇ ਤੋਂ ਪਰਮਿਸ਼ਨ ਮਿਲੂਗੀ।
ਹਾਂਜੀ, ਬੰਦ ਹੋਣ ਦਾ ਅਸਲ ਮੁੱਦਾ ਕੀ ਸੀਗਾ? ਕੌਣ ਬੰਦ ਕਰ ਰਿਹਾ ਸੀ? ਜਿਹੜੇ ਗੱਡੀਆਂ ਚਲਾ ਰਹੇ ਨੇ ਉਹਨਾਂ ਵੱਲੋਂ ਜਾਂ ਕਿਹਨਾਂ ਵੱਲੋਂ?
ਡੀਲਰ, ਪੈਟਰੋਲ ਪੰਪਾਂ ਦੇ ਡੀਲਰ ਮਾਲਕ ਜਿਹੜੇ ਵੀ ਉਹ ਮਾਰਜਨ ਵਾਸਤੇ ਕਹਿੰਦੇ ਕੰਪਨੀ ਨੂੰ ਸਾਡਾ ਮਾਰਜਨ ਵਧਾਓ, ਮਾਰਜਨ ਨਹੀਂ ਵਧਾ ਰਹੀ ਕੰਪਨੀ ਵਾਲੀ।
ਓਕੇ ਜੀ, ਕਿੰਨੇ ਸਾਲ ਤੋਂ ਮਾਰਜਨ ਨਹੀਂ ਵਧਿਆ?
ਹੋ ਗਏ ਹੋਣਗੇ ਸਰ ਛੇ ਸੱਤ ਸਾਲ ਹੋ ਗਏ ਜੀ।
ਛੇ ਸੱਤ ਸਾਲ ਤੋਂ ਡੀਲਰਾਂ ਦਾ ਮਾਰਜਨ ਨਹੀਂ ਵਧਿਆ, ਉਸ ਕਰਕੇ ਤੁਸੀਂ ਸਟ੍ਰਾਈਕ ਕਰਨੀ ਚਾਹੁੰਦੇ ਹੋ?
ਨਹੀਂ। ਸਟ੍ਰਾਈਕ ਕਰਕੇ।
ਹਾਲੇ ਹੋਈ ਨਹੀਂ ਪਰ ਹੋ ਸਕਦੀ ਹੈ। ਹਾਂਜੀ,
ਹੋ ਸਕਦੀ ਹੈ, ਬਾਈ ਤਰੀਕ ਨੂੰ ਕਹਿੰਦੇ ਆ ਸਰ, ਹੋ ਸਕਦੀ ਹੈ।
ਜਿਹੜਾ ਸੋਲਾਂ ਫਰਵਰੀ ਭਾਰਤ ਬੰਦ ਦਾ ਸੱਦਾ ਹੈ, ਉਸ ਨੂੰ ਕਿਵੇਂ ਦੇਖਦੇ ਹੋ? ਭਾਰਤ ਬੰਦ ਹੋਵੇਗਾ? ਤੁਸੀਂ ਪੈਟਰੋਲ ਪੰਪ ਬੰਦ ਹੋਣਗੇ? ਪੈਟਰੋਲ ਪੰਪ ਬੰਦ ਰਹਿਣਗੇ?
ਨਹੀਂ ਸਰ, ਚਲੋ।
ਪੈਟਰੋਲ ਪੰਪ ਚੱਲਣਗੇ।